ਪੂਰਾ ਕਰ ਨਾਲ ਦੀ ਗੁੜੀਆ ਵੀ ਸਭ ਪੂਰੀ ਹੋ ਗਈ।
ਪਰਿਵਾਰ ਹੈ ਨਹੀਂਗਾ?
ਕੋਈ ਨਹੀਂ ਹੈਗਾ।
ਪਰਿਵਾਰ ਨਹੀਂਗਾ? ਵਾਹਿਗੁਰੂ। ਹੈਂ?
ਅੱਲਾ, ਗੁੜੀਆ ਪੂਰੀ ਹੋ ਗਈ।
ਗੁੜੀਆ ਵੀ ਪੂਰੀ ਹੋ ਗਈ ਆ? ਹੈ ਨਹੀਂ, ਕੋਈ ਵੀ ਨਹੀਂਗਾ? ਵਾਹਿਗੁਰੂ। ਤੇ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਤੇ ਕੋਈ ਨਹੀਂ ਹੈਲਪ ਕਰਦਾ ਹੋਰ? ਕਦੀ ਕਿਸੇ ਨੇ ਨਹੀਂ ਕਿਹਾ? ਠੀਕ ਆ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਤੁਸੀਂ ਕੰਮ ਕਰਿਓ, ਤੁਸੀਂ ਪਰਸੋਂ ਨੂੰ ਸਵੇਰੇ ਆ ਜਿਓ, ਠੀਕ ਹੈ? ਤੇ ਪਰਸੋਂ ਨੂੰ ਤੁਹਾਨੂੰ ਨਾ ਰੇਹੜੀ ਲੈ ਕੇ ਦੇਣੇ, ਤੁਸੀਂ ਅੰਮ੍ਰਿਤਸਰ ਨਹੀਂ ਆਣਾ, ਠੀਕ ਹੈ? ਰੱਖ ਲਓ, ਠੀਕ ਹੈ? ਚਲੋ ਤੇ ਬਾਬਾ ਜੀ, ਤੁਸੀਂ ਹੁਣ ਘਰ ਚੱਲ ਜਾਓ, ਠੀਕ ਹੈ? ਘਰ ਚੱਲ ਜਾਓ ਤੇ ਪਰਸੋਂ ਨੂੰ ਤੁਸੀਂ ਆਣਾ ਵਾ, ਠੀਕ ਹੈ? ਇੱਥੇ ਨਾ ਹੁਣ ਕੰਮ ਨਾ ਕਰਿਓ, ਇੱਥੇ ਤੁਹਾਡਾ ਸਮਾਨ ਨਹੀਂ ਵਿਕਣਾ, ਠੀਕ ਹੈ ਫਿਰ? ਓਕੇ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆ ਗਏ ਬਾਪੂ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਮਿਹਰਬਾਨੀ ਭਾਈ।
ਠੀਕ ਹੈ ਬਾਬਾ ਜੀ, ਕਿੱਦਾਂ, ਠੀਕ ਹੋ? ਚੜ੍ਹਦੀ ਕਲਾ?
ਠੀਕ ਆ।
ਆ ਜਾਓ, ਆ ਜਾਓ, ਆ ਜਾਓ।
ਮਹਾਰਾਜ ਕਿਰਪਾ ਕਰੇ।
ਤੇ ਨਹੀਂ, ਨਹੀਂ ਬਾਬਾ ਜੀ।
ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ ਆ।
ਕਿਰਪਾ।
ਮੈਂ ਡਟੋਲ ਗਿਆ ਉੱਥੇ।
ਹਾਂ, ਅੱਛਾ ਜੀ। ਨਹੀਂ, ਨਹੀਂ, ਕੋਈ ਨਹੀਂ ਪਿਆਰਿਓ, ਰੋਣਾ ਨਹੀਂ। ਇਹ ਇੱਕ ਤੁਹਾਡੀ ਗੱਡੀ ਬਣ ਗਈ ਆ, ਤੁਸੀਂ ਉਹਨਾਂ ਨੂੰ ਆਪਣੇ ਮਜ਼ੇ ਨਾਲ ਜਿੱਥੇ
ਇਹ ਜ਼ਿੰਦਗੀ ਬਣ ਗਈ ਮੇਰੀ, ਗੱਡੀ ਨਹੀਂ, ਮੇਰੀ ਜ਼ਿੰਦਗੀ ਬਣ ਗਈ।
ਵਾਹਿਗੁਰੂ, ਵਾਹਿਗੁਰੂ।
ਜਾਂ ਮੈਂ 10,000 ਰੁਪਏ ਮਹੀਨਾ ਕਿਰਾਇਆ ਦੇਣ ਡਿਆ।
ਅੱਛਾ ਜੀ।
ਤੇ ਕਿ ਮੈਨੂੰ ਤਾਂ ਮਹਾਰਾਜ ਕਿਰਪਾ, ਗੁਰੂ ਰਾਮਦਾਸ ਸਾਹਿਬ ਬੋੜਿਆ ਮੇਰੇ ਕੋਲ।
ਬਿਲਕੁਲ, ਬਿਲਕੁਲ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇ ਦਿੱਤਾ। ਤੇ ਤੁਸੀਂ ਨਾ ਸਭ ਕੁਝ ਓਕੇ ਆ, ਪੂਰੇ ਉਹ ਲੋਹੇ ਦੇ ਲਵਾਤੇ ਆ।
ਬੜੇ ਚੀਜ਼ ਵਧੀਆ ਲੱਗੀ।
ਭਾਵੇਂ ਜੋ ਮਰਜ਼ੀ ਕਰਕੇ ਤੁਸੀਂ, ਹਾਂ, ਇਹ ਜੋ ਰੇਹੜੀ ਹੈ ਤੁਹਾਡੇ ਬੇਅੰਤ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਹੈ, ਅਸੀਂ ਨਹੀਂ ਦਿੱਤੀ, ਠੀਕ ਹੈ?
ਉਹਨੇ ਕਿਰਪਾ ਕੀਤੀ।
ਇਹ ਤੁਹਾਡੇ ਗੁਰੂ ਵੱਲੋਂ ਦਿੱਤੀ ਗਈ ਹੈ, ਠੀਕ ਹੈ ਜੀ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਹੈ। ਤੇ ਆਪਾਂ ਇੱਕ ਵਾਰੀ ਬੋਲਣਾ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਧੰਨਵਾਦ ਬਾਬਾ ਜੀ, ਹੁਣ ਤੁਸੀਂ ਲੈ ਜਾਓ, ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਲੈ ਜਾਓ। ਚਲੋ। ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਾਬਾ ਜੀ ਨੇ ਦੁਕਾਨ ਵੀ ਲਾ ਲਈ ਹੈ ਆਪਣੀ, ਤੇ ਖੁਸ਼ੀ ਹੁੰਦੀ ਜਦੋਂ ਕਿ ਆਪਣਾ ਕਿਸੇ ਕੰਮ ਤੇ ਲੱਗਦਾ ਹੈਗਾ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।